ਜਿਸ ਨੇ ਜਪ ਕਰਨਾ ਉਹਦੇ ਵਿੱਚ ਦਸ ਬਾਰਾਂ ਦੋਸ਼ ਨਹੀਂ ਹੋਣੇ ਚਾਹੀਦੇ। ਜੇ ਚਾਹੁੰਦੇ ਹੋ ਨਾ ਵੀ ਜਪ ਕੀਤਾ ਫਲੀਭੂਤ ਹੋਵੇ, ਫਿਰ ਇਹ ਦਸ ਬਾਰਾਂ ਦੋਸ਼ਾਂ ਤੋਂ ਬਚਣਾ ਚਾਹੀਦਾ। ਜਿਹੜਾ ਬਚ ਗਿਆ ਉਹਦਾ ਜਪਿਆ ਹੋਇਆ ਜਾਪ ਫਲੀਭੂਤ ਹੋਏਗਾ। ਜਿਵੇਂ ਕੋਈ ਮਹਿੰਗੇ ਤੋਂ ਮਹਿੰਗਾ ਬੀਜ ਯੂਨੀਵਰਸਿਟੀ ਤੋਂ ਖਰੀਦ ਕੇ ਲਿਆਵੇ, ਜੇ ਜ਼ਮੀਨ ਧਰਤੀ ਜਿੱਥੇ ਬੀਜਣਾ ਉਹ ਕਲਰੱਠੀ ਹੈ, ਉੱਥੇ ਉਹ ਬੀਜ ਪ੍ਰਗਟ ਨਹੀਂ ਹੁੰਦਾ। ਜੇ ਬੱਚੇ ਕੋਲ ਪੜ੍ਹਨ ਦਾ ਦਿਮਾਗ ਬੁੱਧੀ ਨਹੀਂ ਹੈ, ਤੁਸੀਂ ਮਹਿੰਗੇ ਤੋਂ ਮਹਿੰਗਾ ਟੀਚਰ ਟਿਊਸ਼ਨ ਦਾ ਰੱਖ ਦਿਓ, ਉਹਨੂੰ ਚਲਾਏ ਨਹੀਂ ਸਕਦਾ। ਸੁਨਿਆਰ ਵੀ ਸੋਨੇ ਦਾ ਗਹਿਣਾ ਬਣਾ ਸਕਦਾ ਹੈ, ਜੇ ਉਹਦੇ ਕੋਲ ਸੋਨਾ ਨਾ ਹੋਵੇ ਗਹਿਣਾ ਉਹ ਵੀ ਨਹੀਂ ਬਣਾ ਸਕਦਾ। ਇਦਾਂ ਜਪਿਆ ਹੋਇਆ ਜਪ ਕਦੋਂ ਫਲੀਭੂਤ ਹੋਣਾ? ਜਦੋਂ ਆਹ ਦਸ ਬਾਰਾਂ ਦੋਸ਼ਾਂ ਤੋਂ ਬੰਦਾ ਬਚ ਜਾਏ। ਉਹਦੇ ਵਿੱਚੋਂ ਪਹਿਲੇ ਚਾਰ ਦੋਸ਼ ਆ ਜੀਭ ਦੇ ਆ। ਜਿਹੜੀ ਜੀਭ ਨਾਲ ਆਪਾਂ ਨਾਮ ਜਪਣਾ ਨਾ, waheguru waheguru, ਜਿਹੜੀ ਜੀਭ ਨਾਲ ਬਾਣੀ ਪੜ੍ਹਨੀ ਹੈ, ਇਸ ਜੀਭ ਦੇ ਚਾਰ ਦੋਸ਼ ਨੇ, ਇਹ ਦੋਸ਼ਾਂ ਤੋਂ ਬਚਣਾ ਚਾਹੀਦਾ। ਪਹਿਲਾ ਦੋਸ਼, ਜਿਹਨੇ ਨਾਮ ਜਪਣਾ ਉਹ ਕਠੋਰ ਨਾ ਬੋਲੇ। ਜਿਹਨੇ ਜਪਿਆ ਹੋਇਆ ਨਾਮ ਚਾਹੁੰਦਾ ਕਿ ਫਲੀਭੂਤ ਹੋਵੇ, ਉਹਦਾ ਥੋੜਾ ਜਪਿਆ ਨਾਮ, ਥੋੜੀ ਪੜ੍ਹੀ ਹੋਈ ਬਾਣੀ ਵੀ ਲੇਖੇ ਵਿੱਚ ਲੱਗੇਗੀ, ਉਹਨੂੰ ਰਿਵਰਸ ਉਹਦੇ ਰਿਜ਼ਲਟ ਜ਼ਰੂਰ ਆਉਣਗੇ। ਜੇ ਉਹ ਜੀਭ ਤੋਂ ਕਠੋਰ ਨਾ ਬੋਲੇ, ਕੌੜਾ ਨਾ ਬੋਲੇ, ਫਿੱਕਾ ਨਾ ਬੋਲੇ, ਇਹ ਪਹਿਲਾ ਦੋਸ਼ ਹੈ। ਅੱਛਾ, ਜੇ ਕੋਈ ਬੋਲ ਰਿਹਾ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੋ, ਪਾਤਸ਼ਾਹ ਕਹਿੰਦੇ ਤੇਰਾ ਜਪਿਆ ਨਾਮ ਲੇਖੇ ਵਿੱਚ ਨਹੀਂ ਲੱਗਣਾ, ਖਾਲੀ ਚੱਲੀ ਜਾਣਾ। ਜੇ ਤੂੰ ਰੱਬ ਨੂੰ ਮਿਲਣਾ ਚਾਹੁੰਦਾ ਫਿਰ ਫਿੱਕਾ ਨਾ ਬੋਲੀ। ਇਹਨੂੰ ਹਜ਼ੂਰ ਕਹਿੰਦੇ ਸ਼ਲੋਕ ਮਹੱਲਾ ਪਹਿਲਾ, ਨਾਨਕ ਫਿੱਕੇ ਬੋਲੀਐ ਤਨ ਮਨ। ਤੇਰਾ ਜਪਿਆ ਜਪ ਕਿਸੇ ਲੇਖੇ 'ਚ ਨਹੀਂ। ਅੱਛਾ, ਅਸੀਂ ਤਾਂ ਹੀ ਪਿੱਛੇ ਬੈਠੇ ਸਾਰੇ। ਬਹੁਤ ਲੋਕ ਨੇ ਬਾਣੀ ਪੜ੍ਹ ਰਹੇ, ਜਪ ਕਰ ਰਹੇ ਨੇ, ਪਰ ਦੋਸ਼ਾਂ ਤੋਂ ਮੁਕਤ ਨਹੀਂ ਹੋ ਰਹੇ। ਹਜ਼ੂਰ ਕਹਿੰਦੇ ਨਾਨਕ ਫਿੱਕੇ ਬੋਲੀਐ, ਪੜੋ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ, ਫਿੱਕੇ ਫਿੱਕੀ ਫਿੱਕਾ ਦਰਗਾਹ ਸੁੱਟੀਐ, ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ, ਭਾਣਾ ਲੈ ਸਜਾਏ। ਭਾਈ ਜ਼ੁਬਾਨ ਤੋਂ ਫਿੱਕਾ ਨਾ ਬੋਲੀ, ਕੌੜਾ ਨਾ ਬੋਲੀ, ਕਿਉਂਕਿ ਜਿਹਦਾ ਜਪ ਕਰ ਰਿਹਾ ਉਹਦੀ ਡੈਫੀਨੇਸ਼ਨ ਹੀ ਇਹ ਹੈ ਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ, ਜੇ ਉਹਨੂੰ ਮਿਲਣਾ ਫਿਰ ਕੌੜਾ ਨਾ ਬੋਲੀ। ਇੱਕ ਪ੍ਰਮਾਣ ਹੋਰ ਸੁਣ। ਬਾਬਾ ਫਰੀਦ ਸਾਹਿਬ ਕਹਿੰਦੇ ਜੇ ਤੋ ਪਿਰੀਆਂ ਦੀ ਸਿੱਕ ਤੈਨੂੰ ਰੱਬ ਨੂੰ ਮਿਲਣ ਦੀ ਤਾਂਘ ਹੈ ਤਾਂ ਯਾਦ ਰੱਖੀ, ਹਿਆਊ ਨਾ ਠਾਹੇ ਕਹੀਂਦਾ, ਕੋਈ ਐਸਾ ਬੋਲ ਨਾ ਕਹੀਂ ਜਿਹਦੇ ਨਾਲ ਕਿਸੇ ਦਾ ਹਿਰਦਾ ਦੁਖ ਜਾਏ। ਜੇ ਤੂੰ ਕੌੜਾ ਬੋਲਿਆ, ਦਿਲ ਦੁਖਾ ਦਿੱਤਾ, ਤੇਰਾ ਜਪਿਆ ਜਪ ਵਿਅਰਥ। ਹਜ਼ਰਤ ਮੂਸੇ ਦੀ ਇੱਕ ਕਹਾਣੀ ਆਉਂਦੀ ਹੈ ਇਸਲਾਮੀ ਗ੍ਰੰਥ 'ਚ।
ਉਹ ਰੋਜ਼ ਸੁਰਤ ਕਰਕੇ ਖੁਦਾ ਦੀ ਬਾਰਗਾਹ ਵਿੱਚ ਜਾਂਦਾ ਹੈ, ਰੱਬ ਨਾਲ ਗੱਲਾਂ ਬਾਤਾਂ ਉਹਦੀਆਂ ਸੁਰਤ ਜੋੜ ਕੇ ਹੁੰਦੀਆਂ ਨੇ। ਇੱਕ ਦਿਨ ਤੁਰਿਆ ਜਾ ਰਿਹਾ ਹੈ, ਉਹਦੀ ਨਜ਼ਰ ਪਈ ਸਾਹਮਣੇ ਆਜੜੀ ਬੈਠਾ ਹੈ, ਉਹ ਭੇਡਾਂ ਚਾਰ ਰਿਹਾ ਹੈ। ਇੱਕ ਭੇਡ ਦੀ ਛੋਟੀ ਜਿਹੀ ਦੀਆਂ ਉਹਦੀਆਂ ਜੂਆਂ ਕੱਢਦਾ, ਵਾਲ ਸਾਫ਼ ਕਰਦਾ। ਜਦੋਂ ਉਹਦੇ ਵਾਲਾਂ ਚੋਂ ਭੇਡ ਦੇ ਜੂਆਂ ਚੁਗਦਾ ਨਾ, ਤੇ ਨਾਲੇ ਪਿਆਰ ਵਿੱਚ ਰੱਬ ਨਾਲ ਗੱਲਾਂ ਕਰਦਾ, ਕਹਿੰਦੇ ਰੱਬਾ ਕਿਤੇ ਤੂੰ ਆਵੇਂ, ਤੇਰੀਆਂ ਵੀ ਜੂਆਂ ਚੁਗਦਾ, ਖਬਰਿਆ ਕਿਸੇ ਨੇ ਤੈਨੂੰ ਤੇਰੇ ਵਾਲ ਵਾਹੇ ਨੇ ਕਿ ਨਹੀਂ ਵਾਹੇ, ਤੇਰੇ ਵਾਲਾਂ ਚੋਂ ਜੂਆਂ ਚੁਗਦਾ। ਉਹ ਹਜ਼ਰਤ ਮੂਸੇ ਨੇ ਸੁਣਿਆ, ਉਹਨੇ ਕਿਹਾ ਇਹ ਕੀ ਕਹਿ ਰਿਹਾ? ਇਹ ਮੂਰਖ ਨੂੰ ਪਤਾ ਨਹੀਂ ਹੈ ਵੀ ਰੱਬ ਦੇ ਜੂਆਂ ਨਹੀਂ ਪੈਂਦੀਆਂ। ਉਹਨੇ ਗੁੱਸੇ ਵਿੱਚ ਆ ਕੇ ਹਜ਼ਰਤ ਮੂਸੇ ਨੇ ਜ਼ੋਰ ਨਾਲ ਦੋ ਥੱਪੜ ਉਹਦੇ ਮਾਰੇ। ਕਹਿੰਦਾ ਉਹ ਮੂਰਖਾ, ਤੈਨੂੰ ਪਤਾ ਹੈ ਵੀ ਰੱਬ ਦੇ ਜੂਆਂ ਨਹੀਂ ਪੈਂਦੀਆਂ, ਤੂੰ ਇਹ ਰੱਬ ਨੂੰ ਕੀ ਕਹਿ ਰਿਹਾ? ਉਹ ਆਜੜੀ ਵਿਚਾਰਾ ਡਰ ਗਿਆ, ਚੁੱਪ ਕਰ ਗਿਆ। ਹੁਣ ਹਜ਼ਰਤ ਮੂਸਾ ਚਲਾ ਗਿਆ। ਜਦੋਂ ਸ਼ਾਮਾਂ ਦੀ ਈਸਾ ਦੀ ਨਮਾਜ਼ ਉਹਨੇ ਅਦਾ ਕੀਤੀ, ਸੁਰਤ ਜੋੜ ਕੇ ਬੈਠੋ ਦੀ ਸੁਰਤ ਨਹੀਂ ਜੁੜੀ, ਖੁਦਾ ਦੇ ਦੀਦਾਰ ਨਾ ਹੋਏ। ਅਗਲੀ ਸਵੇਰ ਉਹਨੇ ਫਿਰ ਸ਼ਾਮ ਦੀ ਨਮਾਜ਼ ਪੜ੍ਹੀ, ਉਹਨੂੰ ਫਿਰ ਸੁਰਤ ਨਾ ਜੁੜੀ। ਜਦੋਂ ਦੋ ਦਿਨ ਇਦਾਂ ਲੰਘ ਗਏ, ਸ਼ਾਮਾਂ ਨੂੰ ਰੋ ਕੇ ਰੱਬ ਨੂੰ ਕਹਿੰਦਾ ਮੇਰੇ ਤੋਂ ਕਿਹੜੀ ਭੁੱਲ ਹੋ ਗਈ ਯਾ ਖੁਦਾ, ਹੁਣ ਮੇਰੀ ਸੁਰਤ ਨਹੀਂ ਜੁੜਦੀ ਤੇਰੇ ਨਾਲ, ਤੇਰੇ ਦੀਦਾਰ ਨਹੀਂ ਹੁੰਦੇ। ਕਹਿੰਦੇ ਖੁਦਾ ਨੇ ਪ੍ਰਗਟ ਹੋ ਕੇ ਜਵਾਬ ਦਿੱਤਾ, ਹਜ਼ਰਤ ਮੂਸਾ ਤੇਰੀ ਸੁਰਤ ਕਿਵੇਂ ਜੁੜ ਜਾਏ, ਉਹ ਕਿਸੇ ਜੁੜੇ ਹੋਏ ਨੂੰ ਤੂੰ ਕੌੜਾ ਬੋਲ ਕੇ ਤੋੜ ਦਿੱਤਾ ਹੈ। ਉਹਦਾ ਬਾਹਰੋਂ ਨਾ ਸੋਚੋ ਕੀ ਕਹਿ ਰਿਹਾ ਸੀ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਉਹ ਬਾਹਰੋਂ ਭਾਵੇਂ ਕੁਝ ਕਹਿ ਰਿਹਾ ਸੀ, ਅੰਦਰੋਂ ਜੁੜਿਆ ਹੋਇਆ ਸੀ, ਉਹਨੂੰ ਕੀ ਪਤਾ ਰੱਬ ਦੇ ਜੂਆਂ ਪੈਂਦੀਆਂ ਕਿ ਨਹੀਂ ਪੈਂਦੀਆਂ, ਉਹ ਤਾਂ ਪਿਆਰ ਨਾਲ ਜੁੜਿਆ ਹੋਇਆ ਸੀ। ਕਹਿੰਦਾ ਕਿਸੇ ਜੁੜੇ ਹੋਏ ਨੂੰ ਤੂੰ ਕੌੜਾ ਬੋਲ ਕੇ ਤੋੜ ਦਿੱਤਾ, ਹੁਣ ਤੈਨੂੰ ਰੱਬ ਦੇ ਦੀਦਾਰ ਕਿਵੇਂ ਹੋ ਜਾਣ। ਕਹਿਣ ਤੋਂ ਭਾਵ ਪਹਿਲਾ ਦੋਸ਼ ਜ਼ੁਬਾਨ ਤੋਂ ਕੌੜਾ ਬੋਲਣਾ, ਫਿੱਕਾ ਬੋਲਣਾ। ਜੇ ਕਿਸੇ ਨੂੰ ਕੌੜਾ ਬੋਲੋਗੇ ਫਿਰ ਜਪਿਆ ਹੋਇਆ ਨਾਮ ਫਲੀਭੂਤ ਨਹੀਂ ਹੋਏਗਾ। ਇਹ ਪਹਿਲਾ ਦੋਸ਼ ਹੈ, ਕੌੜਾ ਬੋਲਣਾ ਬੰਦ ਕਰੋ। ਮੈਂ ਇੱਕ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਜਿਹੜੇ ਨਾਮ ਜਪਣ ਵਾਲੇ ਹੁੰਦੇ ਉਹ ਇੰਨਾ ਪਰਹੇਜ਼ ਰੱਖਦੇ। ਕਿਸੇ ਦੀ ਕੋਠੀ 'ਚ ਗਏ, ਉਹਨੇ ਘਰ ਵਿੱਚ ਕੁੱਤਾ ਬੰਨ੍ਹਿਆ ਹੋਇਆ ਸੀ, ਉਹ ਭੌਂਕਣ ਲੱਗ ਪਿਆ। ਹੁਣ ਦੋਵੇਂ ਸ਼ਬਦ ਮਾੜੇ ਨੇ, ਕੁੱਤਾ ਵੀ ਤੇ ਭੌਂਕਣਾ ਵੀ। ਪਤਾ ਕਿਵੇਂ? ਜੇ ਕੋਈ ਬਹੁਤ ਬੰਦਾ ਮਾੜਾ ਹੋਵੇ, ਉਹਨੂੰ ਪੰਜਾਬੀ 'ਚ ਕਹਿੰਦੇ ਬੰਦਾ ਬੜਾ ਕੁੱਤਾ ਹੈ। ਸਾਧ ਸੰਗਤ, ਉਹ ਹੁਣ ਮਹਾਂਪੁਰਸ਼ ਇਦਾਂ ਦਾ ਬੋਲ ਨਹੀਂ ਬੋਲਦੇ। ਜਦੋਂ ਉਹ ਕੁੱਤਾ ਬੋਲਣ ਲੱਗ ਪਿਆ ਨਾ, ਭੌਂਕਣ ਲੱਗ ਪਿਆ, ਤਾਂ ਉਹ ਮਹਾਂਪੁਰਸ਼ ਪਿਆਰ ਨਾਲ ਕਹਿੰਦੇ ਭਾਈ ਇਹਦਾ ਧਿਆਨ ਰੱਖੋ, ਜ਼ੁਬਾਨ ਤੋਂ ਕੁੱਤਾ ਨਹੀਂ ਕਿਹਾ ਉਹਨੇ। ਕਹਿੰਦੇ ਭਾਈ ਇਹਦਾ ਧਿਆਨ ਰੱਖੋ। ਘਰ ਵਾਲੇ ਕਹਿੰਦੇ ਜੀ ਵੱਢਦਾ ਨਹੀਂ ਹੈ। ਹੁਣ ਵੱਢਣਾ ਸ਼ਬਦ ਵੀ ਮਾੜਾ ਹੈ, ਜੇ ਕੋਈ ਬਹੁਤ ਕੌੜਾ ਬੋਲੇ ਉਹਨੂੰ ਕਹੇ ਵੱਢ ਖਾਣ ਨੂੰ ਪੈਂਦਾ। ਤਾਂ ਉਹ ਮਹਾਂਪੁਰਸ਼ ਵੀ ਪਿਆਰ 'ਚ ਬੋਲੇ। ਜਦੋਂ ਘਰ ਵਾਲੇ ਕਹਿੰਦੇ ਬਾਬਾ ਜੀ ਵੱਢਦਾ ਨਹੀਂ ਹੈ, ਤਾਂ ਮਹਾਂਪੁਰਸ਼ ਕਹਿੰਦੇ ਨਹੀਂ ਭਾਈ, ਫਿਰ ਵੀ ਇਹ ਆਪਣਾ ਵਿਹਾਰ ਕਰ ਹੀ ਜਾਂਦੇ ਹੁੰਦੇ। ਕਹਿੰਦੇ ਧਿਆਨ ਰੱਖੋ, ਜ਼ੁਬਾਨ ਤੋਂ ਨਾ ਵੱਢਣਾ ਕਿਹਾ ਨਾ ਕੁੱਤਾ ਸ਼ਬਦ ਕਿਹਾ। ਜਿਹਨੇ ਨਾਮ ਜਪਣਾ ਉਹ ਇੰਨਾ ਪਰਹੇਜ਼ ਰੱਖਦਾ, ਜ਼ੁਬਾਨ ਤੋਂ ਕੌੜਾ ਸ਼ਬਦ ਨਹੀਂ ਕਹਿੰਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਜੇ ਜਪਿਆ ਹੋਇਆ ਜਪ ਪੜ੍ਹੀ ਹੋਈ ਬਾਣੀ ਚਾਹੁੰਦੇ ਹੋ ਫਲੀਭੂਤ ਹੋਵੇ, ਫਿਰ ਕੌੜਾ ਬੋਲਣ ਤੋਂ ਪਰਹੇਜ਼ ਕਰੋ, ਫਿੱਕਾ ਬੋਲਣ ਤੋਂ ਪਰਹੇਜ਼ ਕਰੋ। ਦੂਜਾ ਦੋਸ਼, ਇਸ ਜ਼ੁਬਾਨ ਤੋਂ ਫਿਰ ਦੂਜਾ ਦੋਸ਼ ਇਹ ਹੈ ਵੀ ਝੂਠ ਨਹੀਂ ਬੋਲਣਾ। ਜੇ ਆਪਾਂ ਨਾਮ ਵੀ ਜਪਦੇ ਝੂਠ ਵੀ ਬੋਲੀ ਜਾਂਦੇ, ਬਾਣੀ ਵੀ ਪੜ੍ਹਦੇ ਝੂਠ ਬੋਲੀ ਜਾਂਦੇ, ਫਿਰ ਫਲੀਭੂਤ ਨਹੀਂ ਹੋਣਾ। ਇਹਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਕਿਹਾ, ਝੂਠ ਸਮਾਨ ਪਾਪ ਨਹਿ ਕੋਈ, ਨਹੀਂ ਝੂਠ ਤੇ ਸ਼ੁਭਗਤ ਹੋਈ। ਉਹ ਦੂਜਾ ਦੋਸ਼ ਹੈ ਜ਼ਬਾਨ ਤੋਂ ਝੂਠ ਨਾ ਬੋਲੀ। ਜੇ ਝੂਠ ਬੋਲਣ ਲੱਗ ਪਿਆ, ਤੇਰਾ ਜਪਿਆ ਜਪ ਪੜ੍ਹੀ ਬਾਣੀ ਲੇਖੇ ਵਿੱਚ ਨਹੀਂ ਲੱਗਣੀ, ਬਿਲਕੁਲ ਰੰਗ ਨਹੀਂ ਚੜ੍ਹਨਾ। ਤੀਜਾ ਦੋਸ਼, ਜ਼ਬਾਨ ਤੋਂ ਕਿਸੇ ਦੀ ਚੁਗਲੀ ਨਾ ਕਰੀ। ਜੇ ਚੁਗਲੀ ਕਰਨ ਦੀ ਆਦਤ ਹੈ, ਜਪਿਆ ਹੋਇਆ ਜਪ ਕਿਸੇ ਕੰਮ ਨਹੀਂ। ਇਹਦਾ ਤੁਹਾਨੂੰ ਗੁੱਸਾ ਜ਼ਰੂਰ ਲੱਗਣਾ, ਪਰ ਮੈਂ ਗੁਰਮਤਿ ਦੇ ਅਨੁਕੂਲ ਸਾਰੀ ਗੱਲ ਕਹਿ ਰਿਹਾ। ਜੇ ਬਾਣੀ ਪੜ੍ਹ ਕੇ ਬਾਅਦ ਚ ਚੁਗਲੀ ਕਰਨੀ ਹੈ, ਨਿਤਨੇਮ ਕਰਨੇ ਧਿਆਨ ਵਿੱਚ ਇਹ ਹੈ ਵੀ ਉਹਨੂੰ ਆਹ ਗੱਲ ਦੱਸਣੀ ਹੈ ਤਾਂ ਉਹਨਾਂ ਦਾ ਕੰਮ ਵਿਗੜਨਾ ਹੈ, ਉਹਨੂੰ ਆਹ ਗੱਲ ਦੱਸਣੀ ਉਹਦੇ ਕਲੇਸ਼ ਪੈਣ। ਜੇ ਚੁਗਲੀ ਕਰਨੀ ਹੈ, ਚੁਗਲੀ ਕਰਨ ਵਾਲੇ ਦਾ ਕੀਤਾ ਜਪ, ਪੜ੍ਹੀ ਹੋਈ ਬਾਣੀ ਲੇਖੇ ਵਿੱਚ ਨਹੀਂ ਹੈ। ਗੁਰ ਪ੍ਰਸਾਦ ਜਪ ਨਾਲ ਮਿਲਣਾ, ਪਰ ਜਪ ਕਰਨ ਵਾਲੇ ਨੂੰ ਖਿਆਲ ਰੱਖਣਾ ਪੈਣਾ ਚੁਗਲੀ ਨਾ ਕਰੇ। ਅੱਛਾ, ਜੇ ਚੁਗਲੀ ਕਰੇ ਫਿਰ ਪਾਤਸ਼ਾਹ ਕਹਿੰਦੇ ਸਭ ਕੁਝ ਗਿਆ। ਇਹ ਬਾਣੀ ਦਾ ਫਰਮਾਨ ਹੈ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਹੈ, ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਜੇ ਸੋਨੇ ਨੂੰ ਉਹ ਹੱਥ ਪਾਏ, ਤਾਂ ਖੇਹੂ ਸੇਤੀ ਰਲ ਗਿਆ। ਕਹਿੰਦੇ ਭਾਈ ਜੇ ਸੋਨੇ ਨੂੰ ਵੀ ਹੱਥ ਪਾ ਲੈ ਉਹ ਵੀ ਸੁਆਹ ਹੋ ਜਾਂਦਾ। ਐਦਾਂ ਜਪਣ ਵਾਲਿਆ ਚੁਗਲੀ ਨਾ ਕਰੀ ਕਿਸੇ ਦੀ। ਜੇ ਤੂੰ ਚਾਹੁੰਦਾ ਤੈਨੂੰ ਜਪ ਦਾ ਲਾਭ ਹੋਵੇ, ਥੋੜੀ ਬਾਣੀ ਪੜ੍ਹ ਲਈ ਤਾਂ ਵੀ ਲੇਖੇ ਵਿੱਚ ਹੈ, ਪਰ ਚੁਗਲੀ ਨਾ ਕਰੀ। ਤਿੰਨ ਦੋਸ਼ ਹੋ ਗਏ, ਕੌੜਾ ਬੋਲਣਾ, ਝੂਠ ਬੋਲਣਾ, ਤੀਜਾ ਚੁਗਲੀ ਕਰਨੀ। ਚੌਥਾ ਦੋਸ਼ ਨਿੰਦਿਆ ਕਰਨੀ। ਬਾਣੀ ਪੜ੍ਹ ਕੇ ਨਾਲ ਹੀ ਸ਼ੁਰੂ ਕਰਤਾ, ਉਹ ਵੀ ਮਾੜਾ ਹੈ, ਉਹ ਵੀ ਮਾੜਾ ਹੈ। ਇੱਥੇ ਤਾਂ ਗੁਰਦੁਆਰਿਓਂ ਬਾਹਰ ਨਿਕਲੀ ਤਾਂ ਨਾਲ ਹੀ ਸ਼ੁਰੂ ਹੋ ਜਾਂਦੀਆਂ ਗੱਲਾਂ। ਅਬਲੇ ਤਾਂ ਗੁਰਦੁਆਰੇ ਦੇ ਅੰਦਰ ਹੀ ਸ਼ੁਰੂ ਹੋ ਜਾਂਦੀਆਂ ਵੀ ਆ ਵੀ ਆ ਗਿਆ ਦੇਖੋ ਐਦਾਂ ਫਲਾਨਾ, ਉਹਦੀਆਂ ਗੱਲਾਂ ਲੋਕ ਵਿੱਚੇ ਹੀ ਬੈਠੇ ਕਰੀ ਜਾਂਦੇ। ਚੁਗਲੀ ਤੋਂ ਪਰਹੇਜ਼ ਤੇ ਨਿੰਦਿਆ ਤੋਂ ਪਰਹੇਜ਼। ਜੇ ਕਿਸੇ ਨੇ ਜ਼ੁਬਾਨ ਤੋਂ ਨਿੰਦਿਆ ਕੀਤੀ, ਫਿਰ ਉਹਦਾ ਜਪਿਆ ਜਪ ਕੀਤਾ ਹੋਇਆ ਦਾਨ ਪੁੰਨ ਸਭ ਕੁਝ ਵਿਅਰਥ। ਕਿਤੇ ਲਿਖਿਆ ਹੋਇਆ? ਫਿਰ ਪਾਤਸ਼ਾਹ ਦਾ ਬਚਨ ਪੜ੍ਹੋ। ਇਹਨੂੰ ਮਹਾਰਾਜ ਕਹਿੰਦੇ, ਜੇ ਉਹ ਅਠਸਠ ਤੀਰਥ ਨਹਾਵੇ, ਅਠਾਹਠ ਤੀਰਥਾਂ ਤੇ ਨਹਾ ਕੇ ਆਵੇ ਕੋਈ, ਇੱਕ ਤੀਰਥ ਨਹੀਂ ਅਠਾਹਠ ਤੇ। ਜੇ ਉਹ ਅਠਸਠ ਤੀਰਥ ਨਹਾਵੇ, ਜੇ ਉਹ ਦਵਾਦਸ ਸਿਲਾ ਪੁਜਾਵੇ। ਦਵਾਦਸ ਸਿਲਾ ਹਿੰਦੂਆਂ ਦੇ ਬਾਰਾਂ ਤੀਰਥ ਨੇ, ਜਿਵੇਂ ਆਪਣੇ ਪੰਜ ਤਖਤ ਨਾ, ਐਦਾਂ ਉਹਨਾਂ ਦੇ ਬਾਰਾਂ ਜੋਤੀਲਿੰਗ ਮੰਦਿਰ ਨੇ। ਜਦੋਂ ਤੁਸੀਂ ਹਜ਼ੂਰ ਸਾਹਿਬ ਜਾਓਗੇ, ਚਾਲੀ ਕਿਲੋਮੀਟਰ ਦੀ ਵਿੱਥ ਉੱਤੇ ਜਿੱਥੇ ਨਾਮਦੇਵ ਨਰਸੀ ਮੰਦਿਰ ਹੈ, ਜਿਹਦੇ ਮੰਦਿਰ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਫੇਰ ਦੀਆ ਦਿਹਰਾ ਨਾਮੇ ਕੋ ਪੰਡੀਅਨ ਕੋ ਪਿਛਵਾਰਲਾ, ਉਹ ਬਾਰਾਂ ਜੋਤੀਲਿੰਗ ਮੰਦਿਰਾਂ ਚੋਂ ਇੱਕ ਮੰਦਿਰ ਹੈ। ਮੈਂ ਉੱਥੇ ਲੋਕ ਹਾੜ੍ਹ ਦੀਆਂ ਧੁੱਪਾਂ 'ਚ ਵੀ ਪੂਜਾ ਕਰਾਉਂਦੇ ਵੇਖੇ ਨੇ, ਧੁੱਪੇ ਖੜ੍ਹ ਕੇ ਲਾਈਨਾਂ ਵਿੱਚ ਲੱਗ ਕੇ। ਇਹ ਬਾਰਾਂ ਜੋਤੀਲਿੰਗ ਮੰਦਿਰ ਆ। ਉਹਨਾਂ ਵਿੱਚੋਂ ਨਰਮਦਾ ਨਦੀ ਦੇ ਕੰਢੇ ਓਂਕਾਰ ਈਸ਼ਵਰ ਦਾ ਮੰਦਿਰ, ਉਹ ਵੀ ਬਾਰਾਂ ਚ ਆਉਂਦਾ। ਕਹਿੰਦੇ ਜੇ ਉਹ ਦਵਾਦਸ ਸਿਲਾ ਪੁਜਾਵੇ। ਅਗਲੀ ਗੱਲ, ਜੇ ਉਹ ਕੂਪ ਤਟਾ ਦੇਵਾਵੇ। ਇੱਥੇ ਇੱਕ ਛਬੀਲ ਲਾ ਦੇਵੇ ਬੰਦਾ, ਕਹਿੰਦਾ ਬੜਾ ਪੁੰਨ ਹੈ, ਖੰਡ ਦੀ ਬੋਰੀ ਦਿੱਤੀ ਹੈ। ਪਾਤਸ਼ਾਹ ਕਹਿੰਦੇ ਖੂਹ ਲਵਾ ਦੇਵੇ, ਤੀਹ ਦਿਨ ਬਾਰਾਂ ਮਹੀਨੇ ਲੋਕ ਉਸ ਖੂਹ ਚੋਂ ਪਾਣੀ ਪੀਣ, ਇੰਨਾ ਵੱਡਾ ਪੁੰਨ ਬੰਦੇ ਨੇ ਕੀਤਾ ਹੋਵੇ। ਸਭ ਕੁਝ ਕਰਕੇ ਜੇ ਉਹ ਕੂਪ ਤਟਾ ਦੇਵਾਵੇ, ਕਰੇ ਨਿੰਦ ਸਭ ਬਿਰਥਾ ਜਾਵੇ। ਉਹਦੀ ਪੜ੍ਹੀ ਬਾਣੀ ਕਿਵੇਂ ਲੇਖੇ 'ਚ ਲੱਗ ਸਕਦੀ? ਨਿੰਦਿਆ ਕੀਤੀ ਸਭ ਵਿਅਰਥ। ਅਗਲਾ ਬਚਨ ਪੜ੍ਹਿਓ, ਜੇ ਉਹ ਗ੍ਰਹਿਣ ਕਰੇ ਕੁਲ ਖੇਤ। ਕੁਰਸ਼ੇਤਰ ਦੀ ਧਰਤੀ ਤੇ ਸੂਰਜ ਗ੍ਰਹਿਣ ਵਾਲੇ ਦਿਨ ਹਿੰਦੂ ਮੰਨਦੇ ਨੇ ਜੇ ਕੋਈ ਤੀਰਥ ਨਹਾ ਲਵੇ, ਅਠਾਹਠ ਤੀਰਥਾਂ ਦਾ ਫਲ ਉੱਥੇ ਉਹਨੂੰ ਮਿਲ ਜਾਂਦਾ, ਉਹ ਮੰਨਦੇ ਨੇ। ਪਾਤਸ਼ਾਹ ਕਹਿੰਦੇ ਚਲੋ ਚੰਦਰਮਾ ਸੂਰਜ ਗ੍ਰਹਿਣ ਵਾਲੇ ਦਿਨ ਨਹਾ ਵੀ ਆਵੇ ਕੁਰਸ਼ੇਤਰ। ਜੇ ਉਹ ਗ੍ਰਹਿਣ ਕਰੇ ਕੁਲ ਖੇਤ, ਦਾਨੀ ਪਤਾ ਕਿੰਨਾ ਵੱਡਾ ਹੋਵੇ, ਅਰਪੈ ਨਾਰ ਸ਼ਿੰਗਾਰ ਸਮੇਤ। ਤੇ ਬਾਣੀ ਕਿੰਨੀ ਪੜ੍ਹੇ, ਸਗਲੀ ਸਿਮਰਤ ਸ਼ਰਵਣੀ ਸੁਣੇ। ਕਹਿੰਦੇ ਸਾਰੀਆਂ ਸਤਾਈ ਸਿਮਰਤੀਆਂ ਦਾ ਪਾਠ ਕੰਨਾਂ ਨਾਲ ਸੁਣੇ। ਕੋਈ ਬੰਦਾ ਕਵੇ ਮੈਂ ਸਾਰਾ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕੰਨਾਂ ਨਾਲ ਸੁਣਿਆ, ਸਾਰਾ ਹੀ ਪਾਠ ਮੈਂ ਅਖੰਡ ਪਾਠ ਸਾਹਿਬ ਸੁਣ ਲਿਆ ਬਹਿ ਕੇ, ਇੰਨਾ ਉਹ ਪੁੰਨ ਕਰੇ ਕਿ ਸਾਰਾ ਹੀ ਪਾਠ ਕੰਨਾਂ ਨਾਲ ਸੁਣੇ, ਬਾਅਦ ਵਿੱਚ ਉੱਠ ਕੇ ਕਿਸੇ ਦੀ ਨਿੰਦਿਆ ਕਰਦਾ, ਸਾਰਾ ਹੀ ਵਿਅਰਥ। ਇਹ ਲਿਖਿਆ ਆ ਬਾਣੀ 'ਚ। ਸ਼ਾਇਦ ਤਾਂ ਨਹੀਂ ਸਾਡੇ ਘਰਾਂ 'ਚ ਜਪ ਦਾ ਅਸਰ ਹੋ ਰਿਹਾ। ਪੜੋ, ਜੇ ਉਹ ਗ੍ਰਹਿਣ ਕਰੇ ਕੁਲ ਖੇਤ, ਅਰਪੈ ਨਾਰ ਸ਼ਿੰਗਾਰ ਸਮੇਤ, ਸਗਲੀ ਸਿਮਰਤ ਸ਼ਰਵਣੀ ਸੁਣੈ, ਕਰੇ ਨਿੰਦ ਕਵਣੈ ਨਹੀਂ ਗੁਣੈ, ਸਾਧ ਕਾ ਨਿੰਦਕ ਕੈਸੇ ਤਰੈ, ਸਰ ਪਰ ਜਾਨੋ ਨਰਕ ਹੀ ਪਰੈ। ਕਹਿੰਦੇ ਉਹਨੇ ਅਖੀਰ ਨਰਕਾਂ 'ਚ ਪੈਣਾ, ਜਿੰਨਾ ਮਰਜ਼ੀ ਕਵੇ ਮੈਂ ਜਪ ਕੀਤਾ, ਬਾਣੀ ਪੜ੍ਹੀ, ਜੇ ਨਿੰਦਿਆ ਕੀਤੀ ਸਭ ਵਿਅਰਥ। ਹੁਣ ਚਾਰ ਦੋਸ਼ ਹੋ ਗਏ ਜ਼ੁਬਾਨ ਦੇ, ਕੌੜਾ ਨਹੀਂ ਬੋਲਣਾ, ਝੂਠ ਨਹੀਂ ਬੋਲਣਾ, ਚੁਗਲੀ ਨਹੀਂ ਕਰਨੀ, ਚੌਥਾ ਨਿੰਦਿਆ ਨਹੀਂ ਕਰਨੀ।
ਫਿਰ ਥੋੜਾ ਜਪਿਆ ਨਾਮ ਵੀ ਵੇਖਿਓ ਤੁਹਾਨੂੰ ਰਸ ਆਉਂਦਾ। ਇੱਕ ਵਾਰ ਆਖੋ waheguru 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 waheguru. ਇਹ ਤੋਂ ਹੁਣ ਅੱਗੇ ਤਿੰਨ ਦੋਸ਼ ਹੋਰ ਨੇ। ਉਹ ਤਿੰਨ ਦੋਸ਼ ਅੱਖਾਂ ਦੇ, ਫਿਜ਼ੀਕਲੀ ਸਰੀਰ ਦੇ। ਇਹ ਇਕੱਲੀ ਜ਼ੁਬਾਨ ਦੇ ਸੀ ਚਾਰ ਦੋਸ਼, ਤਿੰਨ ਦੋਸ਼ ਆਪਣੇ ਫਿਜ਼ੀਕਲੀ ਸਰੀਰ ਦੇ ਆ, ਜਿਹਦੇ ਵਿੱਚੋਂ ਸਾਧ ਸੰਗਤ ਪਹਿਲਾ ਦੋਸ਼, ਬੰਦਾ ਇਹਨਾਂ ਅੱਖਾਂ ਦੇ ਨਾਲ ਪਰਾਇਆ ਤਨ ਤੇ ਧਨ ਦੇਖਣਾ ਬੰਦ ਕਰੇ। ਉਹਦੇ ਮਨ 'ਚ ਇਹ ਨਾ ਹੋਵੇ ਉਹਦੀ ਕੋਠੀ ਮੈਨੂੰ ਮਿਲ ਜਾਏ, ਇਹਦੇ ਪੈਸੇ ਮੇਰੇ ਘਰ ਆ ਜਾਣ। ਪਰਾਇਆ ਤਨ ਤੇ ਧਨ ਵੇਖਣਾ ਇਹਦੇ ਨਾਲ ਬੰਦ ਕਰੇ। ਜੇ ਇਹ ਦੋਸ਼ ਅੱਖਾਂ ਵਿੱਚ ਹੈ, ਜਪਿਆ ਹੋਇਆ ਜਪ ਸਫਲ ਨਹੀਂ ਹੋਏਗਾ। ਤੁਸੀਂ ਜਪ ਕਰਨ ਬੈਠੋਗੇ, ਤੁਹਾਡੀਆਂ ਅੱਖਾਂ ਨਾਲ ਵੇਖਿਆ ਤੁਹਾਡੀ ਸੁਰਤ ਵਿੱਚ ਚੱਲਣਾ। ਤੁਸੀਂ ਬਾਣੀ ਪੜਨ ਬੈਠੋਗੇ, ਹੱਥ ਵਿੱਚ ਗੁਟਕਾ ਹੋਏਗਾ ਨਿਤਨੇਮ ਦਾ, ਅੱਖਾਂ ਨਾਲ ਵੇਖਿਆ ਤੁਹਾਡੀ ਸੁਰਤ ਵਿੱਚ ਰਿਵਰਸ ਚੱਲ ਪਏਗਾ। ਇਸ ਲਈ ਅੱਖਾਂ ਦਾ ਪਹਿਲਾ ਪਰਹੇਜ਼। ਇਹਨੂੰ ਮਹਾਰਾਜ ਕਹਿੰਦੇ ਨੇ ਉਹ ਇਸ ਗੱਲ ਦਾ ਪਰਹੇਜ਼ ਰੱਖੇ, ਧਿਆਨ ਰੱਖੇ ਕਿ ਪਰ ਧਨ ਪਰ ਦਾਰਾ ਪਰ ਹਰੀ, ਪਰ ਧਨ ਪਰ ਦਾਰਾ ਪਰ ਹਰੀ, ਤਾ ਕੈ ਨਿਕਟ ਵਸੈ ਨਰ ਹਰੀ। ਉਹ ਧਿਆਨ ਰੱਖੇ, ਰੋਜ਼ ਨਿਤਨੇਮ ਚ ਪੜ੍ਹੇ, ਇਹ ਨੇਤਰੋ ਮੇਰੇ ਹੋ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨ ਪੜੋ, ਹਰ ਬਿਨ ਅਵਰ ਨ। ਅੱਖਾਂ ਸਾਧਣੀਆਂ ਬਹੁਤ ਔਖੀਆਂ। ਇੱਥੇ ਬੰਦਾ ਬੈਠਾ ਹੀ ਆਲਾ ਦੁਆਲਾ ਦੇਖੀ ਜਾਂਦਾ, ਕੌਣ ਮੱਥਾ ਟੇਕਣ ਆਇਆ, ਕੌਣ ਆ ਗਿਆ, ਕਿੱਧਰ ਆ ਗਿਆ। ਇਹ ਫਿਰ ਨਹੀਂ ਨਾਮ ਜਪ। ਇੱਕ ਵਾਰ ਅੱਖਾਂ ਬੰਦ ਕਰਕੇ ਕਹੋ ਸਤਨਾਮ ਸ੍ਰੀ waheguru. ਇਹ ਨੇਤਰੋ ਮੇਰੇ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਦੂਜਾ ਦੋਸ਼, ਸਰੀਰ ਕਰਕੇ ਬੰਦਾ ਤਕੜਾ, ਕਿਸੇ ਗਰੀਬ ਉੱਤੇ ਜ਼ੁਲਮ ਨਾ ਕਰੇ। ਜੇ ਗਰੀਬ ਨਾਲ ਧੱਕਾ ਜ਼ੁਲਮ ਕਰੋਗੇ, ਤੁਹਾਡਾ ਜਪਿਆ ਜਪ ਪੜ੍ਹੀ ਬਾਣੀ ਕਿਸੇ ਲੇਖੇ 'ਚ ਨਹੀਂ ਲੱਗੇਗੀ। ਸਾਡੀ ਨਿਮਰਤਾ ਮਹਿੰਗੀਆਂ ਗੱਡੀਆਂ ਵਾਲਿਆਂ ਕੋਲ ਨਿਮਰਤਾ ਹੁੰਦੀ ਹੈ ਹੱਥ ਜੋੜ ਕੇ, ਤੇ ਕੋਈ ਰਕਸ਼ੇ ਵਾਲਾ ਗਰੀਬ ਮਿਲ ਜਾ ਉਹਦੇ ਥੱਪੜ ਮਾਰਨ ਲੱਗ ਪੈਂਦੇ ਲੋਕ। ਉੱਥੇ ਨਿਮਰਤਾ ਕਿੱਥੇ ਗਈ? ਇਹਦਾ ਮਤਲਬ ਗਰੀਬ ਉੱਤੇ ਧੱਕਾ ਕਰ ਰਹੇ ਹੋ, ਗਰੀਬ ਉੱਤੇ ਜ਼ੁਲਮ ਕਰ ਰਹੇ, ਉਹਦਾ ਜਪਿਆ ਜਪ ਪੜ੍ਹੀ ਹੋਈ ਬਾਣੀ ਲੇਖੇ ਵਿੱਚ ਨਹੀਂ। ਮੈਂ ਲੋਕ ਪੂਰਾ ਪੂਰਾ ਗੁਟਕਾ ਪੜ੍ਹਦੇ ਸਵੇਰੇ ਵੇਖੇ ਨੇ ਪੋਥੀ, ਪੰਜ ਪੰਜ ਬਾਣੀਆਂ ਨਹੀਂ, ਦਸ ਦਸ ਬਾਣੀਆਂ ਦਾ ਨੇਮ ਹੈ, ਪਰ ਜਦੋਂ ਉਹ ਮਾੜੇ ਬੰਦੇ ਤੇ ਜ਼ੁਲਮ ਕਰਦੇ, ਉਹਨਾਂ ਦੀ ਪੜ੍ਹੀ ਬਾਣੀ ਕਿਸੇ ਲੇਖੇ 'ਚ ਨਹੀਂ ਲੱਗਦੀ। ਬਾਅਦ 'ਚ ਖਾਲੀ ਵੇਖੇ ਉਹ ਬੰਦੇ ਮੈਂ। ਇਹ ਪਾਤਸ਼ਾਹ ਦਾ ਹੁਕਮ ਹੈ। ਗੌੜੀ ਮਹੱਲਾ ਪੰਜਵਾਂ, ਗਰੀਬਾਂ ਉੱਪਰ ਜੇ ਖਿੰਜੈ ਧਾੜੀ, ਪਾਰ ਬ੍ਰਹਮ ਸਾਗਨ ਮੈਂ ਸਾੜੀ। ਕਿਸੇ ਗਰੀਬ ਉੱਤੇ ਜ਼ੁਲਮ ਨਾ ਕਰੀ, ਨਹੀਂ ਤਾਂ ਤੇਰਾ ਜਪਿਆ ਜਪ ਕਿਸੇ ਲੇਖੇ 'ਚ ਨਹੀਂ। ਕਈ ਜਨਮ ਇੰਨੀਆਂ ਬਾਣੀਆਂ ਪੜ੍ਹਦਾ।
ਦੋ ਦੋਸ਼ ਹੋ ਗਏ। ਇੱਕ ਫਿਜ਼ੀਕਲੀ ਕਿਸੇ ਤੇ ਜ਼ੁਲਮ ਨਹੀਂ ਕਰਨਾ, ਗਰੀਬ ਬੰਦੇ ਤੇ ਧੱਕਾ ਨਹੀਂ ਕਰਨਾ, ਔਰ ਦੂਜਾ ਅੱਖਾਂ ਨਾਲ ਪਰ ਧਨ ਤੇ ਪਰ ਧਨ ਜਿਹੜਾ ਉਹਦੇ ਉੱਤੇ ਮੈਲੀ ਨਜ਼ਰ ਨਹੀਂ ਰੱਖਣੀ। ਦੋ ਦੋਸ਼ ਇਹ ਹੋ ਗਏ। ਤੀਜਾ ਸਾਧ ਸੰਗਤ, ਹੱਥ ਨਾਲ ਚੋਰੀ ਨਹੀਂ ਕਰਨੀ ਕਿਸੇ ਦੀ। ਜੇ ਕੋਈ ਬੰਦਾ ਚੋਰੀ ਕਰ ਰਿਹਾ ਉਹਦਾ ਜਪ ਕਿਸੇ ਲੇਖੇ 'ਚ ਨਹੀਂ। ਚੋਰੀ ਕਰਕੇ ਕਵੇ ਮੈਂ ਦਸਵੰਧ ਕੱਢ ਰਿਹਾ, ਫਿਰ ਕਿਵੇਂ ਹੋ ਸਕਦਾ? ਮੈਂ ਹੁਣੇ ਬਾਹਰ ਵਿਦੇਸ਼ ਤੋਂ ਕੈਨੇਡਾ ਆਇਆ, ਉੱਥੇ ਮੈਂ ਲੋਕਾਂ ਨੂੰ ਇਹ ਗੱਲ ਕਹੀ, ਭਾਈ ਤੁਸੀਂ ਇੰਨਾ ਪਾਠ ਕਰਦੇ ਹੋ, ਜਪ ਤਪ ਕਰਦੇ ਹੋ, ਪਰ ਆ ਚੋਰੀ ਕਰਨੀ ਛੱਡ ਦਿਓ। ਕਹਿੰਦੇ ਭਾਈ ਸਾਹਿਬ ਅਸੀਂ ਕਿੱਥੇ ਚੋਰੀ ਕਰਦੇ? ਮੈਂ ਉਹਨੂੰ ਕਿਹਾ ਜਿਹੜੇ ਸਟੂਡੈਂਟ ਵਿਚਾਰੇ ਲੱਖਾਂ ਰੁਪਈਆ ਲਾ ਕੇ ਇੱਥੇ ਪੜ੍ਹਨ ਆਉਂਦੇ ਨੇ, ਤੁਸੀਂ ਉਹਨਾਂ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋ। ਤੁਹਾਨੂੰ ਪਤਾ ਇਹਨਾਂ ਨੂੰ ਪੈਸਿਆਂ ਦੀ ਲੋੜ ਹੈ, ਇਹ ਅਨਲੀਗਲ ਬਿਨਾਂ ਦੂਏ ਤੋਂ ਕੰਮ, ਪਰਮਿਟ ਤੋਂ ਕੰਮ ਕਰ, ਤੁਸੀਂ ਅਠਾਰਾਂ ਡਾਲਰ ਵਾਲਾ ਬਾਰਾਂ ਡਾਲਰ 'ਚ ਕੰਮ ਕਰਾਉਂਦੇ ਹੋ ਘੰਟੇ, ਔਰ ਫਿਰ ਬਾਰਾਂ ਡਾਲਰ ਤੇ ਰੱਖ ਕੇ ਅਠਾਰਾਂ ਵਾਲੇ ਦੋ ਕੱਢ ਦਿੰਦੇ ਹੋ, ਉਹਨਾਂ ਦੋ ਜਣਿਆਂ ਦਾ ਕੰਮ ਵੀ ਉਹਦੇ ਕੋਲ ਲੈਂਦੇ। ਮੈਂ ਰਾਤ ਬਾਰਾਂ ਬਾਰਾਂ ਵਜੇ ਤੱਕ ਬੱਚੀਆਂ ਭਾਂਡੇ ਮਾਂਜਦੀਆਂ ਹੋਟਲ ਦੇ ਵੇਖੀਆਂ। ਮੈਂ ਪੁੱਛਿਆ ਬੇਟਾ ਕਿੰਨੇ ਪੈਸੇ ਲੈਂਦੇ ਹੋ? ਕਹਿੰਦੀ ਅੰਕਲ ਜੀ ਹੈ ਤਾਂ ਉਹਦਾ ਅਠਾਰਾਂ ਡਾਲਰ ਚੱਲਦੇ, ਸਾਡੀ ਮਜਬੂਰੀ ਸਾਨੂੰ ਬਾਰਾਂ ਦਿੰਦੇ। ਦੱਸੋ ਇਹ ਚੋਰੀ ਨਹੀਂ ਤੇ ਹੋਰ ਕੀ ਹੈ? ਜ਼ੁਲਮ ਨਹੀਂ ਤੇ ਹੋਰ ਕੀ ਹੈ? ਫਿਰ ਉਹ ਬੰਦੇ ਕਹਿਣ ਜੀ ਅਸੀਂ ਗੁਰਦੁਆਰੇ ਦਸਵੰਧ ਦਿੱਤਾ, ਮਾਇਆ ਦਿੱਤੀ ਹੈ, ਸੇਵਾ ਕੀਤੀ ਹੈ, ਲੇਖੇ ਵਿੱਚ ਨਹੀਂ ਹੋਏਗਾ। ਤਾਈਓ ਸ਼ਾਇਦ ਜਪ ਦਾ ਸਾਡੇ ਉੱਤੇ ਅਸਰ ਨਹੀਂ ਹੋ ਰਿਹਾ, ਨਹੀਂ ਤਾਂ ਸ਼ਬਦ ਬਹੁਤ ਵੱਡੀ ਕਰਾਮਾਤ ਹੈ। ਕੋਈ ਜਪ ਕੇ ਵੇਖੇ, ਪਾਤਸ਼ਾਹ ਕਹਿੰਦੇ ਨੇ ਜਪ ਕੇ ਤਾਂ ਵੇਖੋ, ਇਹ ਸ਼ਬਦ ਸਭ ਦੁੱਖਾਂ ਨੂੰ ਇੱਕ ਖਿੰਨ ਵਿੱਚ ਨਾਸ਼ ਕਰ ਦਿੰਦਾ। ਇਹ ਤੀਜਾ ਦੋਸ਼ ਫਿਜ਼ੀਕਲੀ ਚੋਰੀ ਨਹੀਂ ਕਰਨੀ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਚੋਰ ਕੀ ਹਮ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੁਝੈ ਸਚਿਆਰ, ਚੋਰ ਕੀ ਹਮ ਭਰੈ ਨਾ ਕੋਏ। ਇਸ ਲਈ ਭਾਈ ਚੋਰੀ ਨਾ ਕਰੀ, ਫਿਰ ਤੇਰਾ ਜਪਿਆ ਜਪ ਲੇਖੇ ਵਿੱਚ। ਸੱਤ ਦੋਸ਼ ਹੋ ਗਏ, ਤਿੰਨ ਹੋਰ ਨੇ, ਉਹਦੇ ਬਾਰੇ ਮੈਂ ਤੁਹਾਨੂੰ ਬੇਨਤੀ ਕਰਾਂ। ਇਹ ਜਿਹੜੇ ਸੱਤ ਆਪਾਂ ਬਿਆਨ ਕੀਤੇ ਨਾ, ਹੁਣ ਗੱਲਾਂ ਕੀਤੀਆਂ, ਸੱਤ ਦੇ ਸੱਤ ਇੱਕ ਦਿਨ ਉਗੜ ਜਾਂਦੇ ਨੇ, ਪ੍ਰਗਟ ਹੋ ਸਕਦੇ ਨੇ। ਜਿਵੇਂ ਕੋਈ ਬੰਦਾ ਕੌੜਾ ਬੋਲਦਾ, ਛੁਪਾ ਥੋੜ੍ਹੀ ਸਕਦਾ, ਪਤਾ ਲੱਗ ਜਾਣਾ। ਝੂਠ ਬੋਲਦਾ, ਇੱਕ ਦਿਨ ਫੜਿਆ ਜਾਣਾ। ਚੁਗਲੀ ਕੀਤੀ ਹੈ, ਇੱਕ ਦਿਨ ਪਤਾ ਲੱਗ ਜਾਣਾ ਉਹਨੇ ਚੁਗਲੀ ਕੀਤੀ। ਨਿੰਦਿਆ ਕੀਤੀ ਹੈ, ਇੱਕ ਦਿਨ ਨਿੰਦਕ ਦਾ ਪਤਾ ਲੱਗ ਜਾਂਦਾ ਹੈ। ਅੱਖਾਂ ਦਾ ਦੋਸ਼, ਕੋਈ ਪਰ ਤਨ ਪਰ ਧਨ ਵੱਲ ਮੈਲੀ ਨਜ਼ਰ ਰੱਖਦਾ, ਪਤਾ ਲੱਗ ਜਾਂਦਾ। ਚੋਰੀ ਕਰੇਗਾ, ਪਕੜਿਆ ਜਾਏਗਾ। ਗਰੀਬ ਉੱਤੇ ਜ਼ੁਲਮ ਕਰੇਗਾ, ਇੱਕ ਦਿਨ ਪ੍ਰਗਟ ਹੋ ਜਾਣ। ਸੱਤ ਦੇ ਸੱਤ ਦੋਸ਼ ਪ੍ਰਗਟ ਹੋ ਜਾਂਦੇ ਨੇ। ਤਿੰਨ ਹੋਰ ਨੇ ਸੱਜਣੋ ਜਿਹਦੇ ਬਾਰੇ ਪਤਾ ਨਹੀਂ ਲੱਗਦਾ ਕਿਸੇ ਨੂੰ। ਜੇ ਮੇਰੇ ਵਿੱਚ ਹੈ ਤਾਂ ਤੁਹਾਨੂੰ ਨਹੀਂ ਪਤਾ ਲੱਗਣਾ, ਜੇ ਤੁਹਾਡੇ ਵਿੱਚ ਹੈ ਤਾਂ ਮੈਨੂੰ ਨਹੀਂ ਪਤਾ ਲੱਗਣਾ। ਉਹ ਤਿੰਨ ਗੁਪਤ ਦੋਸ਼ ਨੇ।
ਜੇ ਮੇਰੇ ਵਿੱਚ ਹੈ ਤੁਹਾਨੂੰ ਨਹੀਂ ਪਤਾ ਲੱਗਣਾ, ਜੇ ਤੁਹਾਡੇ ਵਿੱਚ ਹੈ ਮੈਨੂੰ ਨਹੀਂ ਪਤਾ ਲੱਗਣਾ। ਪਰ ਇੱਕ ਸੱਚਾਈ ਹੈ, ਉਹ ਤਿੰਨ ਦੇ ਤਿੰਨ ਦੋਸ਼ ਜਿਸ ਮਨ ਵਿੱਚ ਅੰਦਰ ਹੋਣਗੇ, ਜਿਸ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਉਹਨੂੰ ਸਾਡੀਆਂ ਸਾਰੀਆਂ ਕਰਤੂਤਾਂ ਦਾ ਪਤਾ ਹੈ। ਕਿਸੇ ਨੂੰ ਨਹੀਂ ਪਤਾ, ਨਾ ਤੁਹਾਨੂੰ ਮੇਰੇ ਬਾਰੇ ਪਤਾ ਹੈ, ਨਾ ਮੈਨੂੰ ਤੁਹਾਡੇ ਬਾਰੇ ਪਤਾ ਹੈ, ਪਰ ਜਿਹਨੂੰ ਮੱਥਾ ਟੇਕਿਆ ਉਹਨੂੰ ਸਾਡੇ ਉਹਨਾਂ ਦੋਸ਼ਾਂ ਦਾ ਪਤਾ ਹੈ। ਉਹ ਤਿੰਨ ਦੋਸ਼ਾਂ ਤੋਂ ਬਚਣਾ ਹੈ, ਉਹ ਤਿੰਨ ਦੋਸ਼ਾਂ ਦਾ ਪਰਹੇਜ਼ ਰੱਖਣਾ ਹੈ। ਫਿਰ ਥੋੜਾ ਜਪਿਆ ਜਪ ਵੀ ਵੇਖਿਓ ਕਿਵੇਂ ਫਲੀਭੂਤ ਹੁੰਦਾ ਹੈ। ਇੱਕ ਜਪਜੀ ਸਾਹਿਬ ਦਾ ਪਾਠ ਵੀ ਤੁਹਾਨੂੰ ਕਿਤੇ ਦੀ ਕਿਤੇ ਲੈ ਜਾਏਗਾ। ਉਹ ਤਿੰਨ ਦੋਸ਼ ਅੰਦਰ ਦੇ ਨੇ। ਪਹਿਲਾ ਦੋਸ਼ ਇਹ ਹੈ, ਦਿਲ ਵਿੱਚ ਕਪਟ ਨਾ ਰੱਖੀ। ਹੁਣ ਮੇਰੇ ਮਨ 'ਚ ਕਪਟ ਹੈ, ਤੁਹਾਨੂੰ ਕੀ ਪਤਾ? ਕਪਟ ਦਾ ਮਤਲਬ ਇਹ ਹੁੰਦਾ ਵੀ ਕਿਸੇ ਨੂੰ ਗਲਤ ਸਲਾਹ ਦੇਣੀ ਤੇ ਬਾਅਦ 'ਚ ਕਹਿਣਾ ਫਸ ਜਾਏ ਤਾਂ ਚੰਗੀ ਗੱਲ ਹੈ। ਕੋਈ ਗਲਤ ਸਲਾਹ ਦੇ ਦੇਣੀ, ਦਿਲ 'ਚ ਕਪਟ ਹੈ, ਉਹਨੂੰ ਲੱਗਣਾ ਮੇਰੀ ਮਦਦ ਕਰ ਰਿਹਾ ਹੈ, ਪਰ ਉਹਦਾ ਨੁਕਸਾਨ ਕਰਾ ਦੇਣਾ, ਇਹਨੂੰ ਕਪਟ ਕਹਿੰਦੇ ਨੇ। ਦਿਲ ਵਿੱਚ ਕਪਟ ਹੈ ਤੇ ਜਿੰਨਾ ਮਰਜ਼ੀ ਨਾਮ ਜਪ ਲਵੇ, ਬਾਣੀ ਪੜ੍ਹ ਲੈ, ਲੇਖੇ ਵਿੱਚ ਨਹੀਂ ਪੈਂਦੀ, ਸਭ ਕੁਝ ਖਾਲੀ, ਉਹਦਾ ਕੱਖ ਵੀ ਨਹੀਂ ਰਹਿੰਦਾ ਜਪਿਆ ਹੋਇਆ। ਇਹਨੂੰ ਮਹਾਰਾਜ ਕਹਿੰਦੇ ਦਿਲ ਵਿੱਚ ਕਪਟ ਨਾ ਰੱਖੀ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਭੁੱਲੇ ਮਨਾ ਕਪਟ ਨਾ ਕਰੀ। ਔਰ ਕੱਲਾ ਤੁਹਾਨੂੰ ਨਹੀਂ ਕਿਹਾ, ਸਾਡੇ ਵੱਲ ਤਾਂ ਗੁਰੂ ਨੇ ਸਿੱਧਾ ਹੀ ਇਸ਼ਾਰਾ ਕਰਕੇ ਕਹਿ ਦਿੱਤਾ, ਕਿਉਂਕਿ ਕਪਟ ਸਾਡੇ 'ਚ ਵੀ ਹੋ ਸਕਦਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਨੇ, ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਕਹਿੰਦੇ ਭਾਈ ਦਿਲ 'ਚ ਕਪਟ ਹੈ, ਬਾਹਰੋਂ ਤੂੰ ਲੋਕਾਂ ਨੂੰ ਕਹਿਣਾ ਆ ਵੀ ਮੈਨੂੰ ਪਤਾ ਹੈ, ਆ ਵੀ ਦੱਸਣਾ, ਲੋਕਾਂ 'ਚ ਭੁਲੇਖਾ ਪਾਇਆ, ਅੰਦਰ ਕਪਟ ਹੈ। ਫਿਰ ਐਦਾਂ ਜਪ ਰਿਹਾ ਜਿਵੇਂ ਪਾਣੀ ਰਿੜਕ ਰਿਹਾ ਕੋਈ। ਪਾਣੀ ਰਿੜਕ ਕੇ ਨਿਕਲਦਾ ਕੁਝ ਕੁਝ ਵੀ ਨਹੀਂ। ਦਹੀਂ ਰਿੜਕੋਗੇ ਮੱਖਣ ਆਉਂਦਾ, ਪਾਣੀ ਚੋਂ ਨਹੀਂ ਕੁਝ। ਹਿਰਦੈ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਦਿਲ ਵਿੱਚ ਕਪਟ ਨਹੀਂ ਰੱਖਣਾ। ਔਰ ਦੂਜਾ ਦੋਸ਼, ਤਿੰਨ ਨੇ ਇਹ ਦਿਲ ਦੇ, ਦਿਲ ਵਿੱਚ ਕਪਟ ਨਾ ਹੋਵੇ। ਤੇ ਦੂਜਾ ਸਾਧ ਸੰਗਤ, ਚਿੱਤ ਵਿੱਚ ਕਿਸੇ ਦਾ ਬੁਰਾ ਨਹੀਂ ਰੱਖਣਾ। ਜੇ ਕੋਈ ਮਨ ਵਿੱਚ ਬੁਰਾ ਰੱਖ ਰਿਹਾ, ਉਹਦਾ ਬੁਰਾ ਹੋ ਜਾਏ, ਉਹਦਾ ਬੁਰਾ ਹੋ ਜਾਏ, ਤਾਂ ਜੇ ਚਿੱਤ ਵਿੱਚ ਕਿਸੇ ਦਾ ਬੁਰਾ ਚਿਤਵਿਆ ਹੋਇਆ, ਨਾਮ ਜਪਣ ਦਾ ਕੋਈ ਫਾਇਦਾ ਨਹੀਂ ਹੋਏਗਾ।
ਚਿੱਤ ਵਿੱਚ ਬੁਰਾ ਹੈ, ਜਪਿਆ ਹੋਇਆ ਨਾਮ ਵਿਅਰਥ। ਚਿੱਤ ਵਿੱਚ ਬੁਰਾ ਹੈ, ਪੱਲੇ ਕੁਝ ਵੀ ਨਹੀਂ ਰਹੇਗਾ। ਪਾਤਸ਼ਾਹ ਕਹਿੰਦੇ ਚਿੱਤ ਵਿੱਚ ਕਿਸੇ ਦਾ ਬੁਰਾ ਨਾ ਚਿਤਵੀਂ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਕਿਸੇ ਦਾ ਬੁਰਾ ਨਾ ਮੰਗੀ। ਜੇ ਤੂੰ ਚਾਹੁੰਦਾ ਤੈਨੂੰ ਰੋਗ ਨਾ ਲੱਗਣ, ਜੇ ਤੂੰ ਚਾਹੁੰਦਾ ਤੇਰੇ ਸਾਰੇ ਕੰਮ ਬਣ ਜਾਣ, ਫਿਰ ਚਿੱਤ ਵਿੱਚ ਕਿਸੇ ਦਾ ਬੁਰਾ ਨਾ ਚਿਤਵੀਂ। ਥੋੜਾ ਜਪਿਆ ਨਾਮ ਵੀ ਤੈਨੂੰ ਤਾਰ ਦੇਗਾ, ਥੋੜੀ ਪੜ੍ਹੀ ਹੋਈ ਬਾਣੀ ਵੀ ਤੈਨੂੰ ਗੁਰੂ ਨਾਲ ਜੋੜ ਦੇਗੀ, ਪਰ ਚਿੱਤ ਵਿੱਚ ਕਿਸੇ ਦਾ ਬੁਰਾ ਨਾ ਲਿਆਈ। ਇਹ ਲਿਖਿਆ ਹੋਇਆ, ਪੜੋ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ। ਮਹਾਰਾਜ ਕੀ ਮਿਲੇਗਾ? ਕਹਿੰਦੇ ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ, ਤੈਨੂੰ ਸਭ ਕੁਝ ਮਿਲ ਜਾਣਾ, ਚਿੱਤ ਵਿੱਚ ਕਿਸੇ ਦਾ ਬੁਰਾ ਨਾ ਲਿਆਈ। ਬੁਰੇ ਬੰਦੇ ਦਾ ਵੀ ਭਲਾ ਮੰਗੀ, ਫਿਰ ਵੇਖੀ ਥੋੜਾ ਜਪਿਆ ਨਾਮ ਵੀ ਤੈਨੂੰ ਤਾਰਦਾ ਹੈ।